ਉਨੀ ਸਾਡੀ ਬੇਸ਼ੱਕ ਉਦੋਂ ਸਾਨੂੰ ਲੱਗਦਾ ਸਾਡੀ ਕਿੱਟੀ ਥੋੜ੍ਹੀ ਜਿਹੀ ਘੱਟ ਗਈ ਹੈ, ਪਰ ਜਿਹੜੇ ਅੱਜ ਰਿਟਾਇਰ ਹੋ ਕੇ ਜਾਂਦੇ ਨੇ ਜਾਂ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਕੋਈ ਬੈਨੀਫਿਟ ਮਿਲਦੇ ਨੇ, ਉਹ ਸਾਰੇ ਬੇਸਿਕਾਂ 'ਤੇ ਮਿਲਦੇ ਨੇ। ਤੇ ਮੈਂ ਇੱਕ ਦਿਨ ਯਕੀਨ ਨਾਲ ਗੱਲ, ਆਉਣ ਵਾਲਾ ਟੀਚਾ ਸਾਡਾ ਜਿਹੜਾ ਅਗਰ ਐਗਰੀਮੈਂਟ ਸਾਨੂੰ ਮੌਕਾ ਮਿਲੇਗਾ, ਅਸੀਂ ਜਿੰਨੀ ਬੇਸਿਕ ਹੈ, ਜਿੰਨੀ ਕਿੱਟੀ ਹੈ, ਉਹ ਰੱਖਣੀ ਬੇਸਿਕ 'ਤੇ ਹੈ ਵੀ ਸਾਡੇ ਵਰਕਰ ਨੂੰ, ਚਾਹੇ ਨਵਾਂ ਹੈ ਚਾਹੇ ਪੁਰਾਣਾ ਹੈ, ਸਭ ਨੂੰ। ਕਿਉਂਕਿ ਉਦੋਂ ਆਖੀ ਦਾ ਅਲਾਉਂਸ ਪਾ ਲਓ, ਸਿੱਖੀ ਦਾ ਵੀ ਚਲੋ ਬੰਦੇ ਦੇ ਐਟ the support ਪੈਸੇ ਵੱਧ ਜਾਣ, ਪਰ ਬਾਅਦ 'ਚ ਪਤਾ ਲੱਗਦਾ ਵੀ ਜੋ ਬੇਸਿਕ ਵਧੀ ਹੁੰਦੀ ਹੈ ਨਾ, ਉਹਦੇ ਜਿੰਨਾ ਕਿਸੇ ਚੀਜ਼ 'ਚ ਫਾਇਦਾ ਨਹੀਂ ਹੁੰਦਾ। ਚਾਹੇ ਉਸ ਟਾਈਮ ਸਾਡੇ PF ਕੱਟ ਜਾਂਦਾ ਹੈ, ਗ੍ਰੈਚੁਇਟੀ ਕੱਟ ਜਾਂਦੀ ਹੈ, ਪਰ ਉਹਦਾ ਜਦੋਂ ਲੌਂਗ ਟਰਮ 'ਚ ਵੇਖੀਏ ਤਾਂ ਬਹੁਤ ਵੱਡੇ ਫਾਇਦੇ ਹੁੰਦੇ ਨੇ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ। ਬਹੁਤ ਵਧੀਆ ਟੀਮ ਦਿੱਤੀ ਹੈ ਮੈਨੂੰ ਪਰਮਾਤਮਾ ਨੇ, ਇੰਨੀ ਵਧੀਆ ਟੀਮ ਹੈ, ਉਸ ਟੀਮ ਕਰਕੇ ਮੈਂ ਰਿੰਗ ਲੀਡਰ ਹਾਂ। ਕਦੀ ਉਹਨਾਂ ਮੇਰੇ 'ਤੇ ਨੁਕਤਾ ਚੀਨੀ ਨਹੀਂ ਕੀਤੀ, ਕਦੀ ਉਹਨਾਂ ਮੇਰੇ ਕਿਸੇ ਕੰਮ 'ਤੇ, ਕਈ ਵਾਰ ਗਲਤ ਡਿਸੀਜਨ ਵੀ ਲਏ ਜਾਂਦੇ ਨੇ, ਉਹਨਾਂ ਕਹਿ ਸਕਦੇ ਨੇ ਵੀ ਪ੍ਰਧਾਨ ਜੀ ਇਹ ਠੀਕ ਨਹੀਂ ਹੋਣਾ, ਪਰ ਕਦੀ ਉਹਨਾਂ ਜਵਾਬ ਨਹੀਂ ਦਿੱਤਾ। ਇੱਕ ਤਾਂ ਮੇਰੇ ਇਕੱਲੇ ਨਾਲ ਨਹੀਂ ਹੈਗੀ, ਉਹ ਸਾਰੀ ਜਿੰਨੀ ਸਾਹਮਣੇ ਬੈਠੀ ਟੀਮ ਹੈ, ਜਿਹੜੀ ਪਿੱਛੇ ਬੈਠੀ ਹੈ, ਇਹਨਾਂ ਦੇ ਵਿਚਾਰ ਮੇਰੇ ਨਾਲ ਮਿਲਦੇ ਨੇ, ਦਿਲ ਮੇਰੇ ਨਾਲ ਮਿਲਦਾ ਹੈ। ਤੇ ਕਹਿੰਦੇ ਨੇ ਮੇਰੇ ਤੋਂ ਵਧੀਆ ਕਦੇ ਪ੍ਰਧਾਨ ਨਹੀਂ ਹੋਣਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ ਵੀ ਜਿਵੇਂ ਖਾਲਸਾ ਜੀ ਤੋਂ ਬਾਅਦ ਮਸਤਾਨ ਸਿੰਘ ਉਦੋਂ ਵਧੀਆ ਸੀ ਨਾ, ਜਿਹੜਾ ਤੁਹਾਨੂੰ ਪ੍ਰਧਾਨ ਦੇ ਕੇ ਜਾਵਾਂਗਾ ਮੇਰੇ ਤੋਂ ਵੀ ਵਧੀਆ ਹੋਏਗਾ। ਮੈਂ ਆਪਣੇ ਤੋਂ ਵਧੀਆ ਚੇਲਾ ਹੀ ਪੈਦਾ ਕਰਕੇ ਜਾਵਾਂਗਾ, ਮਾੜਾ ਨਹੀਂ ਕਰਕੇ ਜਾਵਾਂਗਾ। ਤੁਹਾਨੂੰ ਕਦੀ ਨਿਰਾਸ਼ਾ ਨਹੀਂ ਹੋਗੀ, ਪਰ ਤੁਹਾਨੂੰ ਵਿਸ਼ਵਾਸ ਕਰਨਾ ਪਏਗਾ, ਕਿਉਂਕਿ ਜਿਵੇਂ ਆਪਾਂ ਸਵਾਦ ਲੈਣ ਲੱਗ ਪਿਛਲੇ ਵਾਰ ਲਿਆ ਸੀ ਵੀ ਐਤਕੀ ਜੀ ਮੈਨੂੰ ਵੀ ਮੈਨੇਜਮੈਂਟ ਨੇ ਪਿਛਲੇ ਇਲੈਕਸ਼ਨ ਸਸਪੈਂਡ ਕੀਤਾ ਸੀ ਰੁੜਕੇ ਤਰ੍ਹਾਂ। ਮੈਂ ਕੋਈ ਲਿਖਤੀ ਜਵਾਬ ਨਹੀਂ ਦਿੱਤਾ, ਇੱਕ ਸੁਨੇਹਾ ਪਹੁੰਚਾਇਆ ਸੀ ਉਹਨਾਂ ਨੂੰ। ਇਹ ਸੀ ਵੀ ਜਿਵੇਂ ਰੁੜਕੇ ਨੂੰ ਇਲੈਕਸ਼ਨ ਤੋਂ ਪਹਿਲਾਂ ਟਰਮੀਨੇਟ ਕਰਕੇ ਭੇਜਤਾ ਵੀ ਮਸਤਾਨ ਸਿੰਘ ਜਿੱਤ ਜਾਣਾ ਤੇ ਇਹਨੂੰ ਵੀ ਟਰਮੀਨੇਟ ਕਰ ਦਿਓ। ਮੈਂ ਇੱਕੋ ਸੁਨੇਹਾ ਭੇਜਿਆ ਸੀ ਵੀ ਮੈਂ ਰੁੜਕਾ ਨਹੀਂ, ਮੈਂ ਮਸਤਾਨ ਆ, ਸੋਚ ਸਮਝ ਕੇ ਐਕਸ਼ਨ ਲਿਆ ਜੇ। 2 ਦਿਨਾਂ 'ਚ ਬਹਾਲ ਕਰਕੇ ਇਲੈਕਸ਼ਨ ਲੜਾਈ ਸੀ। ਇਹ ਕਿਉਂਕਿ ਤੁਹਾਡੀ ਆਪਣੀ ਮਜ਼ਬੂਤੀ ਵੀ ਹੋਣੀ ਚਾਹੀਦੀ ਹੈ, ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਇੱਥੇ ਸਭ ਤੋਂ ਵੱਧ ਸਸਪੈਂਸ਼ਨਾਂ ਮੇਰੇ ਇਕੱਲੇ ਦੀਆਂ ਹੀ ਨੇ ਤੇ ਸਭ ਤੋਂ ਜ਼ਿਆਦਾ ਜ਼ਿਆਦਾ ਨੇ, 2-2 2.5-2.5 ਸਾਲ। ਇੱਥੇ ਕੋਈ 10 ਦਿਨ ਸਸਪੈਂਡ ਹੋ ਜਾਏ, ਮੇਰੀ ਜਾਨ ਖਾ ਜਾਂਦਾ ਕੋਈ ਚਾਰ। ਵੈਸੇ ਤੇ ਦੇਖੋ 4 ਸਾਲਾਂ 'ਚ ਬਹੁਤ ਘੱਟ ਰੇਅਰ ਚਾਂਸ ਹੈ, ਪਰ ਕੋਈ ਜ਼ਿਆਦਾ ਹੀ ਕੋਈ ਮੇਜਰ ਇਫੈਕਟ ਹੋਵੇ। ਹੁਣ ਤੁਹਾਨੂੰ ਦੱਸਿਆ ਸੀ ਜਿਵੇਂ ਵੀ ਸੇਫਟੀ ਦਾ ਜਿਹੜਾ, ਸੇਫਟੀ ਦੇ ਸੁਰੱਖਿਆ ਦਾ ਜਿਹੜਾ ਨਾ, ਇਹ ਉੱਪਰ ਅੰਗਰੇਜ਼ਾਂ ਦਾ ਪਤਾ ਕੀ ਆਰਡਰ ਹੈ ਵੀ ਜਿਹੜਾ ਉਹ ਜ਼ਿੰਮੇਵਾਰ ਬੰਦਾ ਹੈ, ਚਾਹੇ ਉਹ ਸੁਪਰਵਾਈਜ਼ਰ ਹੈ, ਚਾਹੇ HOD ਹੈ, ਚਾਹੇ ਵਰਕਰ ਹੈ, ਜਿਹਦੇ ਕਰਕੇ ਐਕਸੀਡੈਂਟ ਹੋਇਆ ਹੈ, ਉਹ ਬੰਦਾ ਇਮੀਡੀਏਟਲੀ ਟਰਮੀਨੇਟ ਕਰੋ। 2 ਐਕਸੀਡੈਂਟ ਹੋਏ ਨੇ, 3 ਇੱਕ ਪਿੰਡ 'ਚ, ਤਿੰਨਾਂ 'ਚ ਫਾਲਟ ਸਾਡੇ EMPLOYEE ਦਾ ਸੀਗਾ। ਮੇਲਾ ਬਣਾ ਦਿਆਂਗਾ ਵੀ ਵਾਏ ਤੁਸੀਂ ਸਸਪੈਂਡ ਅਜੇ ਤੱਕ ਟਰਮੀਨੇਟ ਕਿਉਂ ਨਹੀਂ ਕੀਤਾ? 5-5 7-7 ਦਿਨ ਸਸਪੈਂਡ ਕਰਾ ਕੇ ਉਹਨਾਂ ਨੂੰ ਬਹਾਲ ਕਰਾਇਆ ਵੀ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ।
ਜਿਹੜਾ ਸੇਫਟੀ ਦਾ ਹੈੱਡ ਪ੍ਰਸੰਨਾ ਸੀ, ਤੁਹਾਨੂੰ ਪਤਾ ਹੋਏਗਾ ਸਾਰਿਆਂ ਨੂੰ, ਇੱਥੇ ਆਇਆ ਹੋਇਆ ਸੀ ਜਦੋਂ ਰਿੰਗ ਦਾ ਐਕਸੀਡੈਂਟ ਹੋਇਆ ਹੈ। ਇਸ ਕਾਰਨ ਵੇਖੋ, ਸਾਡੇ ਪਲਾਂਟ ਹੈੱਡ ਨੇ ਕਿਹਾ ਵੀ ਇਹ ਮਾਹੌਲ ਅੰਗਰੇਜ਼ਾਂ ਵਾਲਾ ਨਹੀਂ ਜਾਂ ਹੋਰ ਨਹੀਂ, ਇਹ ਪੰਜਾਬ ਦਾ, ਇੱਥੇ ਯੂਨੀਅਨਾਈਜ਼ ਬੰਦੇ ਨੇ, ਟਰਮੀਨੇਟ ਨਹੀਂ ਕਰ ਸਕਦੇ। ਉਸ ਜਿਹੜਾ ਇੰਡੀਆ ਦਾ ਸਿਕਿਉਰਿਟੀ ਹੈੱਡ ਸੀ, ਉਹਨੂੰ ਇੱਥੋਂ ਹੀ ਤੋਰਤਾ ਸੀ, ਇੱਥੋਂ ਹੀ ਉਹਦੀ ਛੁੱਟੀ ਕਰਤੀ ਸੀ। ਆ ਤੁਹਾਡੇ HR head ਦੀ ਛੁੱਟੀ ਕਰਤੀ ਹੈ। ਇਹ ਮੈਨੇਜਮੈਂਟ ਬਹੁਤ ਵਿਗੜੀਆਂ ਹੋਈਆਂ ਮੈਨੇਜਮੈਂਟ ਹੁੰਦੀਆਂ ਨੇ ਤੇ ਉਹਨਾਂ ਨਾਲ ਟੱਕਰ ਵੀ ਵਿਗੜੇ ਹੋਏ ਲੀਡਰ ਲੈ ਸਕਦੇ ਨੇ। ਸ਼ਰੀਫ ਬੰਦਿਆਂ ਦਾ ਉੱਥੇ ਕੋਈ ਕੰਮ ਨਹੀਂ ਹੁੰਦਾ, ਉਹਨੂੰ 2 ਮਿੰਟ 'ਚ ਅੱਗੇ ਲਾ ਲਈਦੇ ਨੇ। ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਚਲੋ ਅੱਜ ਮੈਨੂੰ ਵੀ ਇਹ ਸੀ, ਚਲ ਪੇੜ ਲੱਗੇਗਾ, ਘੱਟੋ ਘੱਟ ਸਾਰੇ ਤੇ ਆਉਣਗੇ। ਇਸ ਬਹਾਨੇ ਮੈਨੇਜਮੈਂਟ ਨੇ ਸੌਖਾ ਕੰਮ ਕਰਤਾ। ਅੱਜ ਸਟਰੈਂਥ ਪੂਰੀ ਗੇਟ ਮੀਟਿੰਗ ਦੀ ਹੋਈ ਪਈ ਹੈ ਤੇ ਆਫਟਰਨੂਨ ਵਾਲੇ ਸਾਰੇ ਆਏ ਨੇ, ਨਾਈਟ ਉਹ ਤੇ ਆਉਂਦੇ ਹੀ ਆਉਂਦੇ ਨੇ, ਆਫਟਰਨੂਨ ਨਾਈਟ ਵਾਲੇ ਤਾਂ ਹਰ ਮੀਟਿੰਗ।